ਇਲੈਕਸ਼ਨ ਕਮਿਸ਼ਨ ਨੂੰ ਪੰਜਾਬ ਨੂੰ ਇੱਕ ਲਿਖਤੀ ਈਮੇਲ ਕੀਤੀ ਸੀ ਤੇ ਮੀਡੀਆ 'ਚ ਵੀ ਜਾਰੀ ਕੀਤੀ ਸੀ ਕਿ ਜਿਹੜੀਆਂ ਆਉਂਦੀਆਂ ਕੋਈ ਵੀ ਚੋਣਾਂ ਆ, ਚਾਹੇ ਕਮੇਟੀ ਦੀਆਂ, ਕਾਰਪੋਰੇਸ਼ਨਾਂ ਦੀਆਂ, ਚਾਹੇ ਉਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਆ, ਉਹ ਕਿਉਂਕਿ ਪੰਦਰਵਾੜਾ ਸਾਡਾ ਪੰਦਰਾਂ ਤਰੀਕ ਤੋਂ ਸ਼ੁਰੂ ਹੋ ਜਾਂਦਾ, ਸ਼ਹੀਦੀ ਪੰਦਰਵਾੜਾ, ਜਿਹੜਾ ਲਗਭਗ ਮਾਘ ਤੱਕ ਇਹ ਚੱਲਦਾ ਸਾਡਾ, ਤੇ ਇਹਦੇ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਨਗਰ ਕੀਰਤਨ ਤੇ ਬਹੁਤ ਸਾਰੇ ਅੰਮ੍ਰਿਤ ਸੰਚਾਰ ਤੇ ਬਹੁਤ ਸਾਰੇ ਸ਼ਰਧਾਵਾਨ ਸਿੱਖ ਜਿਹੜੇ ਆ ਉਹ ਸ਼ਹੀਦਾਂ ਨੂੰ ਨਤਮਸਤਕ ਹੋਣ ਜਾਂਦੇ ਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਜਿੱਥੇ ਅੱਗੇ ਇੰਨਾ ਚਿਰ ਨਿਕਲ ਗਿਆ, ਦੋ ਸਾਲ ਨਿਕਲ ਗਏ, ਤੇ ਹੁਣ ਕਾਹਲ ਕੀ ਆ, ਇਹਨੂੰ ਤੁਰੰਤ ਜਿਹੜਾ ਆ ਜਨਵਰੀ ਮਹੀਨੇ ਦੇ ਵਿੱਚ ਕਰਾਉਣੀਆਂ ਚਾਹੀਦੀਆਂ, ਕਿਉਂਕਿ ਮੈਂ ਸਮਝਦਾ ਫਿਰ ਜਿਹੜੇ ਇਲੈਕਸ਼ਨਾਂ ਦੇ ਵਿੱਚ ਘਾਲੇ ਮਾਲੇ ਹੁੰਦੇ ਆ ਉਹ ਵੀ ਇੱਕ ਕਿਸਮ ਦਾ ਫਿਰ ਉਹ ਸ਼ਹੀਦਾਂ ਦਾ ਨਰਾਦਰ ਹੀ ਆ। ਸੋ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਹ ਜਿਹੜੀ ਡੇਟਾਂ ਤੁਸੀਂ ਕੀਤੀਆਂ ਇਹਦਾ ਰਿਵਿਊ ਕਰੋ ਤੇ ਇਹਨਾਂ ਨੂੰ ਜਨਵਰੀ ਦੇ ਵਿੱਚ ਲੈ ਜਾਓ। ਤੇ ਮੈਂ ਸਮਝਦਾ ਫਿਰ ਇਹੋ ਹੀ ਜਿਹੜਾ ਇਲੈਕਸ਼ਨਾਂ ਦਾ ਪਰਪਜ਼ ਆ, ਪੰਦਰਾਂ ਦਿਨਾਂ ਨਾਲ ਕੋਈ ਵੱਡਾ ਫਰਕ ਨਹੀਂ ਪੈਂਦਾ। ਸੋ ਇਹਨਾਂ ਨੂੰ ਪੰਦਰਾਂ ਦਿਨ ਘੱਟੋ ਘੱਟ ਘੱਟੋ ਘੱਟ ਪੰਦਰਾਂ ਦਿਨ ਤੇ ਵੱਧ ਤੋਂ ਵੱਧ ਜਿੰਨਾ ਕੁ ਹੋ ਸਕਦਾ ਆ, ਉਹ ਭਾਵੇਂ ਸੁਪਰੀਮ ਕੋਰਟ ਵੱਲੋਂ ਸਾਨੂੰ ਹਦਾਇਤ ਵੀ ਆ, ਪਰ ਕੋਈ ਨਹੀਂ, ਕਿਉਂਕਿ ਇਹ ਤਾਂ ਸ਼ਹੀ- ਮਹੀਨਾ ਸ਼ਹੀਦਾਂ ਦਾ ਆ, ਤੇ ਇਹਦੇ ਸੰਬੰਧ ਵਿੱਚ ਮੈਂ ਤਾਂ ਤਾਂ ਬੇਨਤੀ ਕਰਦਾ ਕਿ ਇਹਨੂੰ ਤੁਰੰਤ ਜਿਹੜਾ ਆ ਪੋਸਟਪੋਨ ਕੀਤਾ ਜਾਵੇ।
ਇੱਕ ਮਿੰਟ ਪਹਿਲੇ ਸਮਨ ਬੰਦ ਕਰਨਾ। ਅ, ਸਰ, ਅ, ਸ਼ਹੀਦੀ ਪੰਦਰਵਾੜੇ ਤੇ ਅ, ਕੀ ਸੇਧ ਦੇਣਾ ਚਾਹੋਗੇ ਤੁਸੀਂ ਸੰਗਤਾਂ ਜਿਹੜੀਆਂ ਆ ਰਹੀਆਂ ਨੇ ਨਤਮਸਤਕ ਹੋਣ ਦੇ ਲਈ, ਕੀ ਉਹਨਾਂ ਨੂੰ?
ਦੇਖੋ, ਜਿਹੜੇ ਗੁਰੂ ਕੇ ਸਿੱਖ ਆ, ਤੁਸੀਂ ਆ ਦੇਖਦੇ ਆ, ਆ ਅੱਜ ਹੁਣ ਅੱਠ ਤਰੀਕ ਹੋਈ ਆ ਇਹ ਪੰਦਰਵਾੜਾ ਸਾਡਾ ਅਸਲ ਪੰਦਰਾਂ ਤਰੀਕ ਤੋਂ ਸ਼ੁਰੂ ਹੁੰਦਾ, ਪਹਿਲੀ ਪੋਹ ਤੋਂ ਪਰ ਆਹ ਦੇਖੋ ਅੱਜ ਜੋੜ ਮੇਲੇ ਵਾਲਾ ਕੰਮ ਬਣਿਆ ਆ, ਤੇ ਲੋਕ ਲਗਾਤਾਰ ਇੱਕ ਮਹੀਨਾ ਇਹਨਾਂ ਸ਼ਹੀਦਾਂ ਦੇ ਸਥਾਨ ਤੇ ਆ ਕੇ ਨਤਮਸਤਕ ਹੁੰਦੇ ਆ।
ਜੀ, ਜੀ।
ਇਹ ਪੰਦਰਾਂ ਤਰੀਕ ਨੂੰ ਇਸੇ ਨੂੰ ਸਾਡੇ ਪਰਿਵਾਰ ਵਿਛੋੜੇ ਤੋਂ ਇਹ ਜੋੜ ਮੇਲੇ ਦੀ ਪ੍ਰਾਰੰਭਤਾ ਹੋਣੀ, ਫਿਰ ਭੱਠਾ ਸਾਹਿਬ, ਫਿਰ ਐਵੇਂ ਹੀ ਅਨੰਦਪੁਰ ਸਾਹਿਬ ਤੋਂ ਜਿਵੇਂ ਜਿਵੇਂ ਸਤਿਗੁਰਾਂ ਨੇ ਉਹ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀ, ਐਵੇਂ ਇਹ ਸਭਾ ਸਾਰੀ ਚੱਲਦੀ ਰਹਿਣੀ ਹੈ। ਤੇ ਇੱਥੇ ਜਿਹੜਾ ਉਹ ਸਾਡਾ ਜੋੜ ਮੇਲਾ ਉਹ ਛੱਬੀ, ਸਤਾਈ, ਅਠਾਈ ਨੂੰ ਹੁੰਦਾ, ਤੇ ਪਰ ਲੋਕਾਂ ਦੀ ਆਸਥਾ ਬਹੁਤ ਵੱਡੀ ਆ ਇਸ ਸਥਾਨ ਦੇ ਉੱਤੇ। ਪਰ ਆ ਇੱਕ ਮਹੀਨਾ ਲਗਾਤਾਰ ਬਹੁਤ ਪੱਚੀ, ਛੱਬੀ, ਸਤਾਈ ਸੌਰੀ, ਤੇ ਆਹ ਲੋਕ ਜਿਹੜੇ ਆ ਉਹ ਆਸਥਾ ਰੱਖ ਕੇ ਪਹਿਲਾਂ ਹੀ ਨਤਮਸਤਕ ਹੋਣ ਆਉਂਦੇ ਆ। ਸੋ ਇਹਦੇ ਲਈ ਅਸੀਂ ਪ੍ਰਬੰਧ ਵੀ ਹਰ ਸਾਲ ਦੀ ਤਰ੍ਹਾਂ ਵੱਡੇ ਕਰਦੇ ਆ। ਨਗਰ ਕੀਰਤਨ ਵੀ ਹੁੰਦਾ, ਸਤਾਈ ਤਰੀਕ ਨੂੰ ਨਗਰ ਕੀਰਤਨ ਵੀ ਹੋਊਗਾ, ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਉਹ ਮਹੀਨਾ ਆ ਜਦੋਂ ਸਿੱਖ ਆਪਣੇ ਉਹਨਾਂ ਮਹਾਨ ਸ਼ਹੀਦਾਂ ਤੇ ਮਾਣ ਵੀ ਕਰਦਾ, ਤੇ ਇਸ ਧਰਤੀ ਨੂੰ ਤਾਂ ਫਲੇ ਸਤਿਗੁਰੂ ਜੀ ਨੇ ਕਿੱਡਾ ਵੱਡਾ ਬਖਸ਼ਿਸ਼ ਕੀਤਾ ਕਿ ਏਡੀਆਂ ਵੱਡੀਆਂ ਸ਼ਹਾਦਤਾਂ ਨਾ ਕਿਤੇ ਹੋਈਆਂ ਨਾ ਹੋਣੀਆਂ, ਏਦੋਂ ਮਹਿੰਗੀ ਧਰਤੀ ਕਿਸੇ ਧਰਤੀ ਦੇ ਉੱਤੇ ਨਾ ਕੋਈ ਹੋਈ ਤੇ ਨਾ ਹੋਣੀ। ਸੋ ਰਲ ਮਿਲ ਕੇ ਜੋੜ ਮੇਲੇ 'ਚ ਵੀ ਸ਼ਾਮਲ ਹੋਈਏ ਤੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਵੀ ਧਾਰਨ ਕਰੀਏ ਤੇ ਸ਼ਹੀਦਾਂ ਨੂੰ ਸ਼ਰਧਾ ਨਹੀਂ, ਸ਼ਹੀਦਾਂ ਦੇ ਨਤਮਸਤਕ ਹੋਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਧਾਨ ਸਾਹਿਬ, ਕਈ ਵਾਰੀ ਹੁੱਲੜਬਾਜ਼ੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਉਹਨਾਂ ਨੂੰ ਤੁਸੀਂ ਕੀ ਇਸ ਵਾਰੀ ਦੇਣਾ ਚਾਹੋ ਕਹਿਣਾ ਚਾਹੋਗੇ?
ਦੇਖੋ ਦੇਖੋ ਮੇਰੀ ਬੇਨਤੀ ਸੁਣੋ, ਅਸੀਂ ਪ੍ਰਬੰਧ ਬਹੁਤ ਕਰਦੇ ਹਾਂ, ਪਰ ਇਹ ਇੱਕ ਐਸਾ ਜੋੜ ਮੇਲਾ, ਇੱਥੇ ਹੁੱਲੜਬਾਜ਼ੀ ਨਹੀਂ ਕਦੇ ਵੀ ਹੋਈ, ਕਿਉਂਕਿ ਇਹ ਸਾਰਾ ਇੱਕ ਜਾਬਤੇ ਦੇ ਵਿੱਚ ਲੋਕ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਆ ਤੇ ਯਤਨ ਅਸੀਂ ਕਰਦੇ ਹੁੰਦੇ ਹਮੇਸ਼ਾ ਹੀ, ਕਿਉਂਕਿ ਵੱਡੇ ਪ੍ਰਬੰਧ ਆ, ਲੰਗਰਾਂ ਦੇ ਪ੍ਰਬੰਧ ਬਹੁਤ ਵੱਡੇ ਆ ਤੇ ਤਿਲ ਸਿੱਟਣ ਨੂੰ ਵੀ ਕਿਤੇ ਥਾਂ ਨਹੀਂ ਹੁੰਦਾ।
ਹੂੰ।
ਸੋ ਸਾਰਿਆਂ ਨੂੰ ਵੀ ਬੇਨਤੀ ਕਰਦੇ ਆ ਵੀ ਜੋ ਗੁਰੂ ਘਰ ਦੀ ਮਰਿਆਦਾ ਉਹਨੂੰ ਬਹਾਲ ਵੀ ਰੱਖਣਾ ਤੇ ਸ਼ਹੀਦਾਂ ਨੂੰ ਨਤਮਸਤਕ ਵੀ ਕਰਨਾ।